ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP 20 ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
Punjab 'ਚ ਰਾਜਪਾਲ ਵੱਲੋਂ ਬਿੱਲ ਲਟਕਾਏ ਰੱਖਣ ਦਾ ਮਾਮਲਾ, ਸੁਪਰੀਮ ਕੋਰਟ ਨੇ ਕਿਹਾ ਸੰਵਿਧਾਨਕ ਸੀ ਵਿਧਾਨ ਸਭਾ ਦਾ ਜੂਨ ਦਾ ਇਜਲਾਸ। Punjab 'ਚ ਨਵੀਂ ਨਿਯੁਕਤੀਆਂ ਦੀ ਪ੍ਰਕਿਰਿਆ ਤੀਜੀ ਵਾਰ ਹੋਈ ਰੱਦ, ਮੁੱਖ ਸੂਚਨਾ ਕਮਿਸ਼ਨਰ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਦੀ ਕੁਰਸੀ ਅਜੇ ਵੀ ਖਾਲੀ। Punjab ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੇ ਸਾਂਝੇ ਆਪਰੇਸ਼ਨ 'ਚ ਟਾਰਗੇਟ ਕਿਲਿੰਗ ਮੋਡਿਊਲ ਦਾ ਹੋਇਆ ਪਰਦਾਫਾਸ਼, ਲੱਕੀ ਪਟਿਆਲ ਗੈਂਗ ਦੇ ਤਿੰਨ ਗੁਰਗੇ ਕੀਤੇ ਗ੍ਰਿਫਤਾਰ। ਬਟਾਲਾ ਪੁਲਿਸ ਵੱਲੋਂ ਨਸ਼ਾ ਤਸਕਰ ਖਿਲਾਫ ਸਖਤ ਕਾਰਵਾਈ, ਸਮਗਲਰ ਦੀ 38 ਲੱਖ ਦੀ ਜਾਇਦਾਦ ਕੀਤੀ ਜ਼ਬਤ। ਲੁਧਿਆਣਾ ਜੀਆਰਪੀ ਪੁਲਿਸ ਨੇ ਫੜੇ ਦੋ ਗੋਲਡ ਤਸਕਰ, ਮੁਲਜ਼ਮਾਂ ਕੋਲੋਂ 2 ਕਿਲੋ 107 ਗ੍ਰਾਮ ਸੋਨਾ ਕੀਤਾ ਬਰਾਮਦ। ਅਧੂਰੇ ਪ੍ਰਬੰਧ, ਏਸ਼ੀਆ ਦੀ ਦੂਜੀ ਵੱਡੀ ਜਗਰਾਉਂ ਮੰਡੀ ਹੋਈ ਜਲਥਲ, ਲਿਫਟਿੰਗ ਦੇ ਇੰਤਜ਼ਾਰ 'ਚ 7 ਲੱਖ ਬੋਰੀਆਂ ਭਿੱਜੀ। ਸੱਟੇਬਾਜ਼ਾਂ ਖਿਲਾਫ ਐਕਸ਼ਨ 'ਚ ਆਈ ਪੁਲਿਸ, ਲੁਧਿਆਣਾ ਦੇ ਜਨਕਪੁਰੀ 'ਚ 35 ਸਾਲਾਂ ਤੋਂ ਚੱਲ ਰਹੇ ਜੂਏ ਦੇ ਅੱਡੇ ਤੇ ਛਾਪਾ ਮਾਰ 8 ਲੋਕਾਂ ਨੂੰ ਕੀਤਾ ਗ੍ਰਿਫਤਾਰ। ਸਿਲੰਡਰ ਫਟਣ ਕਾਰਨ ਮਕਾਨ ਹੋਇਆ ਮਲਬੇ 'ਚ ਤਬਦੀਲ, ਦੋ ਲੋਕਾਂ ਦੀ ਮੌਤ, ਪੰਜ ਜ਼ਖਮੀ, ਵਿਅਕਤੀ ਦੇ ਬੀੜੀ ਪੀਣ ਨਾਲ ਲੱਗੀ ਅੱਗ। ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਦੀਵਾਲੀ ਤੋਂ ਪਹਿਲਾਂ ਐਕਸ ਤੇ ਛੱਡੀ ਸਿਆਸੀ ਆਤਿਸ਼ਬਾਜ਼ੀ, ਵਧਾਈ ਮੰਤਰੀਆਂ ਦੀ ਹਾਰਟ ਬੀਟ। ਸੀਬੀਆਈ ਨੇ ਸਰਕਾਰੀ ਨੌਕਰੀਆਂ ਦੇਣ ਵਾਲੇ ਫਰਜ਼ੀ ਗਿਰੋਹ ਦਾ ਕੀਤਾ ਪਰਦਾਫਾਸ਼, ਤਿੰਨ ਮੁਲਜ਼ਮ ਗ੍ਰਿਫਤਾਰ, ਬੰਗਲੌਰ, ਝਾਰਖੰਡ ਅਤੇ ਬਿਹਾਰ ਤੋਂ ਤਿੰਨ ਮੁਲਜ਼ਮ ਕੀਤੇ ਗ੍ਰਿਫਤਾਰ। ਦੀਵਾਲੀ ਤੋਂ ਪਹਿਲਾਂ ਘਰ ਪਹੁੰਚੇ ਮਨੀਸ਼ ਸਿਸੋਦੀਆ, ਪਰਿਵਾਰ ਨਾਲ ਬਿਤਾਉਣਗੇ ਸਮਾਂ, ਪੱਤਰਕਾਰਾਂ ਦੇ ਸਵਾਲਾਂ ਤੇ ਧਾਰੀ ਚੁੱਪੀ। ਈਡੀ ਨੇ ਕੀਤਾ ਲਾਲੂ ਯਾਦਵ ਪਰਿਵਾਰ ਦਾ ਕਰੀਬੀ ਗ੍ਰਿਫਤਾਰ, ਲੈਂਡ ਫਾਰ ਜੌਬਸ ਮਾਮਲੇ 'ਚ ਈਡੀ ਨੇ ਕੀਤੀ ਵੱਡੀ ਕਾਰਵਾਈ। 24 ਲੱਖ ਦੀਵਿਆਂ ਨਾਲ ਜਗਮਗ ਹੋਵੇਗੀ ਰਾਮਨਗਰੀ ਅਯੋਧਿਆ, 51 ਘਾਟਾਂ ਤੇ ਦੀਪ ਉਤਸਵ ਨਾਲ ਬਣੇਗਾ ਵਿਸ਼ਵ ਰਿਕਾਰਡ। ਸਾਹਿਬਗੰਜ 'ਚ ਲਵ ਮੈਰਿਜ ਦਾ ਦਿਲ ਦਹਿਲਾਉਣ ਵਾਲਾ ਅੰਤ, ਪਟਰੀ ਤੇ ਦੋ ਟੁਕੜਿਆਂ 'ਚ ਮਿਲੀ 16 ਸਾਲ ਵਿਆਹੁਤਾ ਦੀ ਲਾਸ਼, ਸਹੁਰਿਆਂ ਨੂੰ ਨਹੀਂ ਸੀ ਪਸੰਦ। ਦਿੱਲੀ 'ਚ ਫਿਲਹਾਲ ਨਹੀਂ ਲੱਗੇਗਾ ਆਡ ਈਵਨ, ਮੀਂਹ ਨਾਲ ਘਟਿਆ ਪ੍ਰਦੂਸ਼ਣ ਦਾ ਪੱਧਰ। ਸੁਪਰੀਮ ਕੋਰਟ ਨੇ ਕਿਹਾ ਰੱਬ ਨੇ ਸੁਣ ਲਈ ਅਰਦਾਸ, ਆਪ ਸਰਕਾਰ ਨੂੰ ਪਾਈ ਫਟਕਾਰ। ਵਰਲਡ ਕੱਪ ਦੇ ਵਿੱਚ ਆਈਸੀਸੀ ਨੇ ਸ਼੍ਰੀਲੰਕਾ ਕ੍ਰਿਕਟ ਬੋਰਡ ਨੂੰ ਕੀਤਾ ਸਸਪੈਂਡ, 4 ਸਾਲਾਂ 'ਚ ਦੂਜੇ ਦੇਸ਼ ਤੇ ਲੱਗਿਆ ਬੈਨ। ਜਗਤੇਸ਼ਵਰ ਸਿੰਘ ਬੈਂਸ ਨੇ ਜਿੱਤਿਆ ਬਿਗ ਬ੍ਰਦਰ 25 ਦਾ ਖਿਤਾਬ, ਬਣਿਆ ਮਸ਼ਹੂਰ ਅਮਰੀਕੀ ਰਿਐਲਿਟੀ ਸ਼ੋਅ ਜਿੱਤਣ ਵਾਲਾ ਪਹਿਲਾ ਅਮਰੀਕੀ ਸਿੱਖ। ਦੁਨੀਆ ਦੀ ਪਹਿਲੀ ਰੋਬੋਟ ਸੀਈਓ ਬਣੀ ਮਿਕਾ, ਖੁਦ ਨੂੰ ਦੱਸਿਆ ਐਲੋਨ ਮਸਕ ਤੋਂ ਵੀ ਬਿਹਤਰ। ਇਜ਼ਰਾਈਲ ਦੀ ਚੇਤਾਵਨੀ ਦਾ ਅਸਰ, 2 ਦਿਨਾਂ 'ਚ ਗਾਜ਼ਾ ਦੇ 1 ਲੱਖ ਤੋਂ ਵੱਧ ਫਿਲਸਤੀਨੀਆਂ ਨੇ ਦੱਖਣ ਵੱਲ ਕੀਤਾ ਰੁਖ। ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਪ੍ਰਧਾਨ ਮੰਤਰੀ ਮੋਦੀ ਨਾਲ ਕੀਤੀ ਮੁਲਾਕਾਤ, ਇੰਡੋ ਪੈਸੀਫਿਕ ਖੇਤਰ ਦੇ ਸਵੱਛ ਊਰਜਾ ਸਮੇਤ ਕਈ ਮੁੱਦਿਆਂ ਤੇ ਹੋਈ ਚਰਚਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.